ਹੌਲੀ ਆਉਣਗੇ, ਤੁਰ ਜਾਂਦੇ ਹੋਏ।
25 ਨੂੰ ਲਾਲ ਸਿੰਘ ਸਨ of Resham Singh ਵਾਸੀ ਨਰੂਆਣਾ ਨੇ ਏਐਸਆਈ ਕਸ਼ਮੀਰ ਸਿੰਘ ਐਸ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਾਇਆ ਕਿ ਕੱਲ ਮਾਰਨਿੰਗ ਸਵਾ 3 ਵਜੇ ਉਹ ਆਪਣੇ ਪਿੰਡ ਤੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਆ ਰਿਹਾ ਸੀ। ਜਦੋਂ ਧੀੜ ਲਾਡਲੀ ਚੌਂਕ ਤੋਂ ਬਾਦਲ ਪੁਲ ਚੜ੍ਹਨ ਲੱਗਾ ਤਾਂ ਪਿੱਛੋਂ ਇੱਕ ਚਿੱਟੇ ਰੰਗ ਦੀ ਪਜੈਰੋ ਗੱਡੀ ਆਈ, ਜਿਸ ਵਿੱਚ ਚਾਰ ਵਿਅਕਤੀ ਸਵਾਰ ਸਨ, ਮੋਨੇ ਨੌਜਵਾਨ, ਜਿਨ੍ਹਾਂ ਨੇ ਉਹਦੇ ਮੋਟਰਸਾਈਕਲ ਨੂੰ ਘੇਰ ਕੇ ਤੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਜਿਹੜਾ ਲਾਲ ਸਿੰਘ ਨੇ ਉਹਨਾਂ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਕਾਰਤਿਕ ਸਿੰਗਲਾ ਵਜੋਂ ਕੀਤੀ। ਕਾਰਤਿਕ ਸਿੰਗਲਾ ਜਿਹੜਾ ਉਹ ਕਿ ਸਿੰਗਲਾ ਮੈਡੀਕਲ ਏਜੰਸੀ ਜੋ ਗਾਂਧੀ ਮਾਰਕੀਟ ਵਿੱਚ ਹੈ, ਉਹਦਾ ਮਾਲਕ ਹੈ। ਕਿਉਂਕਿ ਜਿਹੜਾ ਲਾਲ ਸਿੰਘ ਸੀ, ਉਹ ਅਕਸਰ ਉਹ ਦੁਕਾਨ ਤੇ ਪਹਿਲਾਂ ਜਾਂਦਾ ਹੁੰਦਾ ਸੀ ਉਹ ਆਪਣੇ ਪਸ਼ੂਆਂ ਦੀ ਦਵਾਈ ਲੈਣ ਵਾਸਤੇ, ਤੇ ਉੱਥੇ ਹੀ ਮਾਨਵ ਮੈਂਡੀ ਤੇ ਜਿਹੜਾ ਤੀਸਰਾ ਦੋਸ਼ੀ ਮੋਹਿਤ ਤੇ ਦਿਨੇਸ਼ ਵੀ ਉੱਥੇ ਦੁਕਾਨ ਤੇ ਹੁੰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬੰਦਾ ਲਾਲ ਸਿੰਘ ਨੂੰ ਜਾਣਦਾ ਹੈ, ਤਾਂ ਉਹ ਘਬਰਾਹਟ ਵਿੱਚ ਆ ਗਏ। ਤੇ ਇੰਨੇ ਵਿੱਚ ਜਿਹੜਾ ਮਾਨਵ ਮੈਂਡੀ ਦੇ ਹੱਥ ਵਿੱਚ ਇੱਕ ਦੇਸੀ ਪਿਸਤੌਲ 12 ਬੋਰ ਕੱਟਾ ਸੀ। ਘਬਰਾਹਟ ਵਿੱਚ ਆਉਣ ਕਰਕੇ ਜਦੋਂ ਪਿਛਾਂਹ ਨੂੰ ਹਟਣ ਲੱਗਿਆ ਤਾਂ ਉਹਦੇ ਹੱਥੋਂ ਜਿਹੜਾ ਪਿਸਤੌਲ ਦਾ ਫਾਇਰ ਹੋਇਆ ਤੇ ਉਹ ਦਿਨੇਸ਼ ਦੇ ਪੱਟ 'ਚ ਲੱਗਿਆ। ਤੇ ਘਬਰਾਉਣ ਤੋਂ ਬਾਅਦ ਉਸ ਨੂੰ ਜਿਹੜੀ ਪਜੈਰੋ ਗੱਡੀ ਵਿੱਚ ਕੰਡਕਟਰ ਸੀਟ ਤੇ ਚੱਕ ਕੇ ਭੱਜ ਗਏ। ਭੱਜਣ ਲੱਗੇ ਤਾਂ ਅੱਗੇ ਇੱਕ ਪੱਥਰ ਦੇ ਵਿੱਚ ਗੱਡੀ ਟਕਰਾ ਗਈ, ਜਿੱਥੇ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉੱਥੇ ਛੱਡ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਨੂੰ ਚਲੇ ਗਏ। ਅੱਜ ਮਿਤੀ 31/8/2025 ਨੂੰ ਏਐਸਆਈ ਕਸ਼ਮੀਰ ਸਿੰਘ ਨਰੂਆ ਰੋਡ ਤੇ ਗਸ਼ਤ ਕਰ ਰਿਹਾ ਸੀ ਤਾਂ ਉੱਥੇ ਮੌਕੇ ਤੇ ਉਹਨੇ ਕਾਰਤਿਕ ਸਿੰਗਲਾ, ਮੋਹਿਤ ਤੇ ਮਾਨਵ ਮੈਂਡੀ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਵਰਤੋਂ ਤੇ ਹਥਿਆਰ ਵਰਤਿਆ ਗਿਆ ਸੀ, ਦੇਸੀ ਪਿਸਤੌਲ 12 ਬੋਰ ਕੱਟਾ, ਇੱਕ ਖੋਲ, ਦੋ ਕਾਪੇ, ਇੱਕ ਕਿਰਪਾਨ ਤੇ 8 ਮੋਬਾਈਲ ਫੋਨ ਤੇ ਵਰਤੀ ਹੋਈ ਗੱਡੀ PB02CP 6007 ਪਜੈਰੋ ਬਰਾਮਦ ਕੀਤੀ ਜਾ ਚੁੱਕੀ ਹੈ ਤੇ ਦੋਸ਼ੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਵੀ ਇੱਕ 17/8/2025 ਨੂੰ ਜਿਹੜਾ ਗਣਪਤੀ ਪੁਲ ਦੇ ਉੱਪਰ ਵਾਰਦਾਤ ਕੀਤੀ ਸੀ, ਜਿੱਥੇ ਇੱਕ ਘੁੱਦਾ ਪਿੰਡ ਦਾ ਜ਼ਿਮੀਂਦਾਰ ਸਬਜ਼ੀ ਵੇਚਣ ਲਈ ਆਇਆ ਸੀ ਤਾਂ ਆਲਟੋ ਗੱਡੀ ਨੂੰ ਘੇਰ ਕੇ ਭੰਨ ਤੋੜ ਕਰਕੇ 36 ਰੁਪਏ ਦੀ ਖੋਹ ਕੀਤੀ ਸੀ। ਤੇ ਇੱਕ ਵਾਰਦਾਤ ਇਹਨਾਂ ਨੇ ਨਰੂਆਣਾ ਪਿੰਡ ਇੱਕ ਲੇਡੀ ਜਿਹੜੀ ਐਕਟਿਵਾ ਤੇ ਜਾ ਰਹੀ ਸੀ, ਉਸ ਨੂੰ ਉਹਦੀਆਂ ਕੰਨਾਂ ਦੀਆਂ ਵਾਲੀਆਂ ਤੇ ਚੇਨ ਦੀ ਖੋਹ ਕੀਤੀ ਸੀ। ਅਤੇ ਇੱਕ ਹੋਰ ਵਾਰਦਾਤ ਇਹਨਾਂ ਨੇ ਲਹਿਰਾ ਮੁਹੱਬਤ ਜਿਹੜਾ ਫਾਟਕ ਪੈਂਦਾ ਹੈ, ਉੱਥੇ 50,000 ਰੁਪਏ ਤੇ ਇੱਕ ਮੋਬਾਈਲ ਫੋਨ ਖੋਹਿਆ ਸੀਗਾ। ਇਹਨਾਂ ਦੇ ਖਿਲਾਫ ਨਥਾਣਾ ਥਾਣਾ ਸਦਰ, ਬਠਿੰਡਾ ਤੇ ਕਨਾਲ ਕਲੋਨੀ ਵਿੱਚ ਵੀ ਮੁਕੱਦਮੇ ਦਰਜ ਹੈ। ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇ।
ਇਹ ਸਾਰੇ ਮਾਮਲੇ ਦੇ ਵਿੱਚ ਸਾਰੇ ਹੁੰਦੇ ਆ ਬੰਦੇ ਇਕੱਠੇ ਆ?
ਹਾਂਜੀ, ਇਹ ਸਾਰੇ ਚਾਰੇ ਹੀ ਬੰਦੇ ਹੁੰਦੇ ਆ ਜਿਹੜੀਆਂ ਵਾਰਦਾਤਾਂ ਕਰਦੇ ਆ। ਤਕਰੀਬਨ 2 ਮਹੀਨਿਆਂ ਤੋਂ ਇਹ ਵਾਰਦਾਤਾਂ ਕਰ ਰਹੇ ਆ ਤੇ ਪਜੈਰੋ ਗੱਡੀ ਦੇ ਵਿੱਚ ਹੀ ਵਾਰਦਾਤ ਕਰਦੇ ਆ। ਇਹ ਰਾਤ ਨੂੰ 11 ਵਜੇ ਨਿਕਲਦੇ ਆ, ਸਵੇਰੇ 4-5 ਵਜੇ ਵਾਪਸ ਆ ਜਾਂਦੇ ਆ।
ਕੋਈ ਨਸ਼ਾ ਨੁਸ਼ਾ ਕਰਦੇ ਵੀ ਆਦੀ ਕੋਈ?
ਬੈਕਗ੍ਰਾਉਂਡ ਕੀ ਹੈ ਇਹਨਾਂ ਦੇ ਬੰਦੇ ਦੀ?
ਨਸ਼ੇ ਵਾਲੀ ਗੱਲ ਹਜੇ ਕੋਲ ਸਾਹਮਣੇ ਨਹੀਂ ਆਈ, ਫਿਰ ਵੀ ਇਹਨਾਂ ਦਾ ਡੋਪ ਟੈਸਟ ਵਗੈਰਾ ਕਰਾਵਾਂਗੇ।
ਕੀ ਇਹ ਪੜ੍ਹੇ ਲਿਖੇ ਜਾਂ ਅਨਪੜ੍ਹ ਹੈ ਜਾਂ ਪ੍ਰਾਈਵੇਟ?
ਇਹ ਪੜ੍ਹੇ ਆ ਜਿਹਨਾਂ ਜਿਹੜਾ ਕਾਰਤਿਕ ਸਿੰਗਲਾ, ਇਹਦੀ ਸਿੰਗਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦੁਕਾਨ ਹੈ, ਮੈਡੀਕਲ ਸ਼ਾਪ ਹੈ। ਉੱਥੇ ਜਿਹੜਾ ਮਾਨਵ ਮੈਂਡੀ ਹੈ, ਉਹ ਦੁਕਾਨ ਤੇ ਨਾਲ ਕੰਮ ਕਰਦਾ ਹੈ। ਜਿਹੜਾ ਮੋਹਿਤ ਹੈ, ਇਹ ਲੈਬੋਰਟਰੀ 'ਚ ਕੰਮ ਕਰਦਾ ਹੈ ਤੇ ਜਿਹੜਾ ਦੂਸਰਾ ਜਿਹੜਾ ਬੰਦਾ ਦਾਖਲ ਹੋਇਆ, ਚੌਥਾ ਬੰਦਾ।
ਸਰ, ਜਿਹੜੀ ਗੱਡੀ ਉਹਨਾਂ ਕੋਲ ਗੱਡੀ ਉਹਨਾਂ ਦੀ?
ਗੱਡੀ ਪਜੈਰੋ ਗੱਡੀ ਹੈ, ਉਹ ਕਾਰਤਿਕ ਸਿੰਗਲਾ ਦੀ ਗੱਡੀ ਹੈ।
ਜਿਹੜਾ ਦਾਖਲਾ ਉਹ ਕੀ ਕਰਦੇ ਜੀ?
ਜਿਹੜਾ ਦਿਨੇਸ਼ ਹੈ, ਉਹ ਵੀ ਇਹਨਾਂ ਨਾਲ ਹੀ ਉੱਥੇ ਦੁਕਾਨ ਤੇ ਬੈਠਦਾ ਮੈਡੀਕਲ ਏਜੰਸੀ ਤੇ। ਇਹ ਇਹਨਾਂ ਨੇ ਜਦੋਂ ਫਾਇਰ ਲੱਗਣ ਤੋਂ ਬਾਅਦ ਜਿਹੜਾ ਇਹਨਾਂ ਨੂੰ ਪਹਿਲਾਂ ਦਿਨੇਸ਼ ਨੂੰ ਇਹ ਚੱਕ ਕੇ ਲੈ ਕੇ ਆ ਗਏ ਸੀ ਸਿਵਲ ਹਸਪਤਾਲ ਬਠਿੰਡਾ ਤੋਂ, ਸਿਵਲ ਹਸਪਤਾਲ ਤੋਂ ਹੁਣ ਉਹ ਕੋਸਮੋ 'ਚ ਦਾਖਲ ਹੈ, ਜਿਸ ਦਾ ਉਹ ਇਲਾਜ ਚੱਲ ਰਿਹਾ ਹੈ। ਇਲਾਜ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹਨਾਂ ਦਾ ਆਪਸ ਵਿੱਚ ਸੰਬੰਧ ਕੀ ਹੈ? ਇਹ ਇਕੱਠੇ ਕਿਵੇਂ?
ਸਬੰਧ ਤਾਂ ਇਕੱਠੇ ਆ, ਕਿਉਂਕਿ ਉਹ ਮੈਡੀਕਲ ਸਟੋਰ ਕਾਰਤਿਕ ਸਿੰਗਲਾ ਦਾ ਉੱਥੇ ਮੈਂਡੀ ਉਹਦੇ ਦੁਕਾਨ ਤੇ ਨੌਕਰੀ ਕਰਦਾ ਹੈ ਤੇ ਇੱਕ ਲੈਬੋਰਟਰੀ ਵਾਲਾ ਉਹ ਵੀ ਉੱਥੇ ਮੋਹਿਤ ਰਹਿੰਦਾ ਹੈ ਤੇ ਦਿਨੇਸ਼ ਦੇ ਨਾਲ ਹੀ ਹੁੰਦਾ ਹੈ।
ਉਹਦੀ ਮੈਡੀਕਲ ਏਜੰਸੀ ਆ, ਮਤਲਬ ਚੰਗਾ ਕੰਮ ਹੁੰਦਾ, ਫਿਰ ਉਹ ਲੁੱਟ ਖੋਹ ਵਾਲੇ ਪਾਸੇ ਕਾਰਨ ਕੀ ਕਾਰਨ?
ਉਹਦੇ ਖਰਚੇ ਜ਼ਿਆਦਾ ਹੋਣ ਕਰਕੇ ਮੈਡੀਕਲ ਏਜੰਸੀ ਵੀ ਹੁਣ ਤੋਂ ਜ਼ਿਆਦਾ ਚੱਲ।
ਇਹ ਰਹਿਣ ਵਾਲੇ ਕਿੱਥੋਂ ਦੇ ਜੀ?
ਇਹ ਸੁਰਖੀ ਰੋਡ ਤੇ ਰਹਿਣ ਵਾਲੇ ਜੀ।
ਚਾਰੇ ਦਾ।
ਚਾਰੇ, ਹਾਂਜੀ।
ਸਾਰੇ।
ਇਹ ਨਸ਼ੇ ਵਜੇ ਕਰਦੇ ਸੀਗੇ?
ਨਸ਼ੇ ਵਾਲੀ ਬਿਲਕੁਲ ਹਜੇ ਕੋਈ ਸਾਹਮਣੇ ਨਹੀਂ ਆਈ ਗੱਲ, ਫਿਰ ਵੀ ਅਸੀਂ ਇਹਦਾ ਡੋਪ ਟੈਸਟ ਕਰਕੇ ਚੈੱਕ ਕਰਾਂਗੇ।
ਜਿਹੜੇ ਲੁੱਟਾਂ ਇਹ ਬਠਿੰਡੇ ਤੋਂ ਇਲਾਵਾ ਹੋਰ ਦੂਜੇ ਸ਼ਹਿਰਾਂ 'ਚ ਵੀ ਕਰਦੇ?
ਬਠਿੰਡੇ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਭੁੱਚੋ, ਉਸ ਤੋਂ ਇਲਾਵਾ ਇਹਨਾਂ ਨੇ ਫਿਰੋਜ਼ਪੁਰ ਦੇ ਵੀ ਖੋਹ ਕੀਤੀ ਹੈ 6000 ਰੁਪਏ ਦੀ, ਕੋਟਕਪੂਰਾ ਖੋਹ ਕੀਤੀ ਹੈ ਤੇ ਇਧਰੋਂ ਬਰਨਾਲਾ ਏਰੀਏ 'ਚ ਵੀ ਖੋਹ ਕੀਤੀ।
ਗੱਡੀ ਇਹੀ ਲੈ ਕੇ ਜਾਂਦੇ ਤੋਂ ਬਾਹਰ ਵੀ?
ਗੱਡੀ ਇਹੀ ਲੈ ਕੇ ਜਾਂਦੇ।
ਤੇ ਰਾਤ ਨੂੰ ਹੀ ਨਿਸ਼ਾਨਾ ਬਣਾਉਂਦੇ ਸੀ ਜ਼ਿਆਦਾਤਰ।
ਹਾਂਜੀ, ਰਾਤ ਨੂੰ ਜਿਵੇਂ ਰਾਹਗੀਰ ਹੈ ਜਾਂ ਕੋਈ ਬੰਦੇ ਦੋ ਇਕੱਠੇ ਜਾ ਰਹੇ ਆ, ਮੋਟਰਸਾਈਕਲ ਤੇ ਜਾ ਰਹੇ ਆ ਜਾਂ ਕੋਈ ਵਹੀਕਲ ਤੇ ਜਾ ਰਹੇ ਆ, ਉਹਨੂੰ ਘੇਰ ਕੇ ਕੁੱਟਮਾਰ ਕਰਦੇ ਆ।
ਸਰ, ਕਿੰਨੀ ਦੇਰ ਤੋਂ ਕਰਦੇ ਆ ਰਹੇ?
ਇਹ ਤਕਰੀਬਨ 2 ਮਹੀਨੇ ਤੋਂ ਵਾਰਦਾਤ ਕਰ ਰਹੇ ਆ ਜੀ।
ਅਸਲੇ ਦਾ ਪਤਾ ਲੱਗਿਆ ਵੀ ਇਹਨਾਂ ਦਾ ਆਪਦਾ ਕਿ ਕਿਸ ਤਰ੍ਹਾਂ ਦਾ ਕੋਈ?
ਅਸਲਾ ਦੇਸੀ ਪਿਸਤੌਲ ਹੈ ਜੀ, 12 ਬੋਰ ਕੱਟਾ। ਉਹ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਤੇ ਇਹਨਾਂ ਕਿੱਥੇ ਕਿੱਥੇ ਨੇ ਵਾਰਦਾਤ ਕੀਤੀ।
ਜਿਹੜੇ ਫਿਰੋਜ਼ਪੁਰ 'ਚ ਇਹਨਾਂ ਦੇ ਪਰਚੇ ਹੋਏ ਆ ਜੀ ਇਹਨਾਂ ਤੇ?
ਨਹੀਂ, ਆਪਣੇ ਬਠਿੰਡੇ ਦੇ ਖਿਲਾਫ ਪਰਚੇ ਦਰਜ ਹੈਗੇ ਆ, ਫਿਰੋਜ਼ਪੁਰ ਵਾਲੇ ਚੈੱਕ ਕਰ ਰਹੇ ਆ ਜੀ।
ਓਕੇ।